ਰਹੀਏ ਇਹ ਜਗ ਜਾਹਰ ਬਾਜੇ ਤੱਕ ਵੇਖੋ ਸੁਖੀ ਰੰਧਾਵੇ ਉਰੀ ਕਿੱਡੇ ਨਿਕੰਮੇ ਜੇ ਬੰਦੇ ਨੇ ਸੱਜਣ ਕੁਮਾਰ ਨੂੰ ਇੰਨਾ ਚਿਰ ਪ੍ਰੋਟੈਕਸ਼ਨ ਮਿਲਦੀ ਰਹੀ ਜਿਹਦੇ ਤੇ ਸਿੱਖ ਨਸ਼ਲ ਕੁਸੀ ਕਰਨ ਦਾ ਜੈਨੋਸਾਈਡ ਦਾ ਏਡਾ ਵੱਡਾ aarop ਸੀ ਇੱਕ ਤਾਂ ਬਿਆਨ ਜੇ ਸੁਖੀ ਰੰਧਾਵੇ ਦਾ ਆਇਆ ਹੋਵੇ ਔਰ ਐਚ ਕੇ ਐਲ ਭਗਤ ਜਗਦੀਸ਼ ਟਾਈਟਲਰ ਅੱਜ ਵੀ ਜਗਦੀਸ਼ ਕੇ ਲ ਭਗਤ ਤਾਂ ਚਲੋ ਉਹ ਨਹੀਂ ਰਹੇ ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਹਜ ਹੈ ਜੀ ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਨੇ ਇਸ ਗੱਲ ਨੂੰ ਵੈਲਕਮ ਕੀਤਾ ਸੀ ਇੰਦਰਾ ਗਾਂਧੀ ਦੇ ਸੱਪ ਸੋ ਉਹ ਲੋਕ ਅੱਜ ਕੀ ਕਰ ਰਹੇ ਆ ਕੀ ਨਹੀਂ ਕਹਿ ਰਹੇ ਆ ਬਹੁਤ ਧੰਨਵਾਦੀ ਆ ਕਿ ਛੋਟੀਆਂ ਮਨਛਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ ਚ ਗਰੇਜ਼ ਨਹੀਂ ਕਰੂੰਗਾ ਵਿਧਾਨ ਸਭਾ ਦਾ ਇੱਕ 2019 ਦਾ ਜਾਂ 18 19 ਦਾ ਇੱਕ ਸੈਸ਼ਨ ਦਾ ਕਟਿਓ ਜਦੋਂ ਜਿਹੜੇ ਅੱਜ ਸੁਧਾਰੀਆਂ ਚੋਂ ਕਈ ਇਹ ਜੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ ਸੋ ਇਹ ਚਿੱਠੀ ਵੀ ਕਿਤੇ ਨਾ ਕਿਤੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੋਗਤਾ ਨੀਤਾ ਰੰਧਾਵਾ ਜੀ ਨੂੰ ਕਾਦੀ ਟਿੱਡ ਪੀੜ ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ ਨਹੀਂ ਮਿਲਦਾ ਬਘੇਲ ਸਾਹਾਨੂੰ ਤਾਂ ਕੋਈ ਪ੍ਰੋਬਲਮ ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬਕਲਾਹਟ ਹੈ ਔਰ ਕਿੱਥੇ ਨਾ ਕਿੱਥੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਔਰ ਇਹ ਉਹਨਾਂ ਐਨਟੀ ਨੈਸ਼ਨਲ ਫੋਰਸਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ। ਅਸੀਂ ਅਕਾਲੀ ਦਲ ਤੋਂ ਐਡਾ ਖੋਖ ਕਿਉਂ ਖਾਂਦੇ ਸਾਂ? ਹਾਂਜੀ। ਤੇ ਦੇਖੋ ਇਹ ਤਾਂ ਉਹ ਦੱਸ ਸਕਦੇ ਆ ਜੀ ਬਕਲਾਹਟ ਖੋਖ ਤਾਂ ਹੈਗਾ। ਪਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜਸ਼ਾ ਨੇ ਬਹੁਤ ਇਹ ਕਿੱਥੇ ਨਾ ਕਿੱਥੇ ਉਹਨਾਂ ਲੋਕਾਂ ਨੂੰ ਵੀ ਬढ़ावा ਦੇ ਰਿਆ ਜੋ ਪੰਜਾਬ ਦੇ ਆ ਟੁਕੜੇ ਟੁਕੜੇ ਦੇਸ਼ ਦੇ ਟੁਕੜੇ ਟੁਕੜੇ ਕਰਨਾ ਪੈਣਾ। ਬਾਕੀ ਤਰਾ ਲਗਾਤਾਰ ਸਵਾਲ ਚੱਕ ਰਿਹਾ ਕਦੇ ਭਰਤੀ ਨੂੰ ਫੋਕਸ ਕਿਹਾ ਜਾਂਦਾ ਕਦੇ ਤੇਜਾ ਸਿੰਘ ਸੁਨਦਰੀ ਹਾਲ ਚਿਰ ਜਨਾਜ਼ ਕਰਨ ਤੇ ਕਿੰது ਕਿੰது ਕੀਤਾ ਜਾਂਦਾ। ਮੇਰਾ ਵੀ ਇਹਨਾਂ ਦੀ ਸਾਰੀ ਭਰਤੀ ਚੰਗੀ। ਓਕੇ। ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਆ। ਉਹ ਮਾਨਸਿਕਤਾ ਜੇ ਸੁਧਾਰ ਲਿਆਉਣ ਦੀ ਲੋੜ ਆ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ ਇੱਕ ਵਾਰੀ ਤੱਕ ਜੀ ਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਮ ਲੈ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ ਉਹ ਲੋਕੀ ਕੀ ਕਹਿ ਰਿਹਾ ਨਹੀਂ ਕਹਿ ਰਹੇ ਕਿ ਜਿਹੜਾ ਇਹੀ ਸੁਖੀ ਰੰਦਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ ਔਰ ਹੋਣ ਉਹਨਾਂ ਦੀ ਇਹ ਇੱਕ ਨਾ ਇੱਕ ਉਹ ਤੁਸੀਂ ਇੰਨੀ ਬੋਲਦਾ ਇੱਥੇ ਕੋਈ ਹੋਰ ਬੋਲ ਮਾਰ ਸਵਾ ਗਿਆ ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ ਕਿਸੇ ਹੋਰ ਦੀ ਬੋਲੀ ਬੋਲਣ ਡਿਆ ਰੰਧਾਵਾ ਸਾਹਿਬ ਨੂੰ ਪਿੰਨੀ ਉਹਨਾਂ ਦੀ ਘੱਟ ਗੱਲ ਕਰੀ ਉਹਨੂੰ ਕਹੇ ਕਿ ਸਿਗਦੀਸ਼ ਟਾਈਟਲਰ ਸੱਜਨ ਕੁਮਾਰ ਤੇ ਰਜੀਵ ਗਾਂਧੀ ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ ਉਹਨਾਂ ਬਾਰੇ ਕੀ ਸੋਚਦਾ ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਸ਼ਰੋਬਨੀ ਅਕਾਲੀ ਦਲ ਬਾਰੇ ਕੀ ਗਵੇ ਕੀ ਨਾ ਸੋਚੇ ਇਹ ਤਾਂ ਕੋਈ ਮੈਣਾ ਨਹੀਂ ਮਜੀਦ ਸਾਹਿਬ ਸਵਾਲ ਉੱਠਦਾ ਹੈ ਕਿ ਸ੍ਰੀ ਕਾਰਤਕ ਸਾਹਿਬ ਦੇ ਹੁਕਮਾਂ ਦੇ ਉਲਟ ਵਰਤੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿਵੇਂ ਹੋਈ ਹੈ ਜੀ ਕਹਿੰਦੇ ਜਿਹੜੀ ਕਮੇਟੀ ਕੱਟ ਦਿੱਤੀ ਸੀ ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ ਜਿਹੜੀ ਸੱਤ ਮੈਂਬਰੀ ਕਮੇਟੀ ਇਹਦਾ ਵੀ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ ਨਹੀਂ ਸਵਾਲ ਹੀ ਪੁੱਛਿਆ ਜੀ ਕਿਵੇਂ ਸਵਾਲ ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ ਜੋ ਉਹਨਾਂ ਨੇ ਕੀਤਾ ਕੀ ਕਾਰਤਕ ਸਾਹਿਬ ਨੇ ਕੀ ਕਿਹਾ ਸੀ ਦੱਸੋ ਮੈਨੂੰ ਕਿੰਨੇ ਮੈਂਬਰੀ ਕਮੇਟੀ ਬਣਾਈ ਸੀ ਹਾਂ ਤੇ ਫਿਰ ਇਹ ਇਹ ਕਿੱਥੋਂ ਆ ਗਈ ਦੂਜੀ ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ ਇਹ ਸਮੇਟਣ ਦੇ ਆ ਕਿ ਹੋਰ ਬਣਾ ਲਾ ਰੇ ਬਣਾ ਰੇ ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ ਸੀਨੀਅਰ ਮੋਸਟ ਮੈਂਬਰ ਨਹੀਂ ਰਹੇ ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ ਇਹ ਸੁੱਖੀ ਰੰਧਾਵਾ ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ ਸ਼ਰੋਮਨੀ ਅਕਾਲੀ ਦਲ ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ ਹੈ। ਹੈ ਜੀ ਸਬ ਇੰਸਪੈਕਟਰ ਦਾ ਦੇਖੋ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਦੀ ਉਸ ਗੱਲ ਨੂੰ ਕੰਡੈਮ ਕਰਦਾ। ਜੇ ਕੋ ਕਹਿ ਰਿਹਾ ਕਿ ਇਹ ਸ਼ਹੀਦ ਹੋਇਆ। ਸ਼ਹੀਦ ਮੈਂ ਮੰਨਦਾ ਹੋਇਆ। ਮਗਰ ਕੀ ਪਾਕਿਸਤਾਨ ਦੀ ISI ਨੇ ਕੀਤਾ? ਕੀਤਾ ਤਾਂ ਥੋਡੀ ਫੌਜ ਦੇ ਬੰਦਿਆਂ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਨਿਕਲੇ ਸੀ ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ ਲਾਲਪੁਰਾਣਾ ਜੀ ਉਹਦਾ ਨਾਮ ਜੇ ਉਹਨੂੰ ਥੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਜਿਨੇ ਇਲੀਗਲ ਮਾਈਨਿੰਗ ਚੈੱਕ ਕੀਤੀ ਸੀ ਤੇ ਅੱਜ ਇਹ ਦਿਨ ਆ ਵੇਖਣਾ ਪੀਂਦਾ ਜੇ ਇਸ ਨੂੰ ਉਸ ਵੇਲੇ ਥੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੁਈ ਦੇ ਗਰੀਬ ਪਰਿਵਾਰ ਦੇ ਅੰਗਿਲ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਦੇਸ਼ ਕਮਰਦ ਧਾਰੀ ਪੀਐਸਸੀਪੀ ਦਾ ਮੁਲਾਜ਼ਮ ਉਹਨੂੰ ਕੋਈ ਪੱਗ ਨਾ ਲਾਉਂਦਾ ਉਹਨੂੰ ਕੁੱਟਦਾ ਨਾ ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇਨਸਪੈਕਟਰ ਸਾਹਿਬ ਨੇ ਕੀ ਨੋਟ ਚ ਚਰਨਜੀਤ ਜੀ ਚਰਨਜੀਤ ਚੋਂ ਉਹ ਅੱਜ ਜਿਉਂਦੇ ਹੁੰਦੇ ਇਹ ਹਾਲਾਤ ਪੈਦਾ ਕਿਨੇ ਕੀਤੇ ਆ ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਉਹ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਕੱਟਾ ਪਾ ਦਿਓ ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ ਕੀ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ ਉਹ ਤੁਹਾਡੀ ਨਿਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ ਉਹਦਾ ਤੁਹਾਡੀ ਨਿਲਾਇਕੀ ਦਾ ਅੱਜ ਤੁਹਾਡੀ ਲਾਅ ਐਂਫੋਰਸਮੈਂਟ ਜਿਹੜੀ ਫੇਲਿਅਰ ਆ ਉਹਦੇ ਕਰਕੇ ਉਹਨੂੰ ਆਪਣੀ ਜਾਨ ਗਵਾਉਣੀ ਪਈਏ ਤੇ ਤੁਸੀਂ ਅੱਜ ਲੋਕਾਂ ਦੀ ਘਟਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਬਾਈ ਸੇਇੰਗ ਇਹ ਉਹਨੂੰ ਇਹ ਚੀਜ਼ ਦਾ ਕਰਜ਼ਾ ਦੇ ਸ਼ਹੀਦ ਹੋਏਗਾ ਮਗਰ ਨਾਟ ਫਾਈਟਿੰਗ ਫॉर ਪਾਕਿਸਤਾਨ ਅਗੇਂਸਟ ਪਾਕਿਸਤਾਨ ਉਹ ਸ਼ਹੀਦ ਹੋਇਆ ਤੁਹਾਡੇ ਆਮ ਆਦਮੀ ਪਾਰਟੀ ਦੇ ਦਫਤਰ ਤੋਂ ਜਿਹੜੇ ਗੁੰਡੇ ਨਿਕਲੇ ਉਹਨਾਂ ਦੀ ਬਦੌਲਤ ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ ਠੱਲ ਪਾਈ ਹੁੰਦੀ ਪਹਿਲਾ ਸ਼ਕਤੀ ਰਖਤੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਛੌਰੀ ਚੁੰਗੇ ਹੁੰਦੇ ਸਿਰ ਇੱਕ ਪਾਸੇ ਗੈਨਰੇਟਡ ਅਟੈਕ ਹੋ ਰਿਹਾ ਹੈ ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ ਰਾਤ ਨੂੰ ਡੀਜੀਪੀ ਸਾਹਿਬ ਨਿਲੇਸ਼ਿਤ ਕਰਕੇ ਚੈੱਕ ਕਰਨ ਤੁਸੀਂ ਕੀ ਸਮਝਦੇ ਹੋ ਯਾਰ ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਮਨੋਰੰਜਨ ਕਾਲਿਆ ਸਾਹਿਬ ਦੇ ਜਦ ਮੈਂ ਗਿਆ ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ ਅੱਜ ਇਹ ਗੱਲ ਸਾਬਿਤ ਹੋ ਗਈ ਹੈ ਫੜੇ ਕੌਣ ਗਏ ਹੈ ਵਿਚਾਰਾ ਰਿਕਸ਼ਾ ਚਾਲਕ ਯਾਰ ਮਤਲਬ ਜੀਤਾ ਆਪ ਦੀ ਦਿਹਾੜੀ ਤੇ ਕਰਦਾ ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ ਜਿਹੜੇ ਰੀਅਲ ਉਹਦੇ ਚ ਪਰਪਲ ਟ੍ਰੇਟਰ ਸਨ ਜਿਨ੍ਹਾਂ ਨੇ ਐਕਸ਼ਨ ਕੀਤਾ ਉਹਨਾਂ ਚੋਂ ਤਾਂ ਇੱਕ ਵੀ ਨਹੀਂ ਫੜਿਆ ਗਿਆ ਔਰ ਤੁਸੀਂ ਉਸ ਤੋਂ ਬਾਅਦ ਦੇਖੋ ਅਰਪ੍ਰੀਤ ਚੁਕਲਾ ਨੇ ਸ਼ਹਾਜਾਦ ਭੱਟੀ ਤੇ ਹੈਪੀ ਪਛਿਆ ਨੂੰ ਜੁਮੇਵਾਰ ਠਰਾਤਾ ਉਹ ਤਾਂ ਮਜ਼ਾਕ ਢਾਉਂਦੇ ਅਗਲੇ ਦਿਨ ਲਾਈਵ ਹੋ ਕੇ ਦਾ ਅਰਪ੍ਰੀਤ ਚੁਕਲਾ ਹੋਰਾਂ ਦਾ ਅੱਜ ਵੀ ਮੈਂ ਤੁਹਾਨੂੰ ਕਹਿਣਾ ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਨੇ ਕੱਲ ਭਗਵੰਤ ਮਾਨ ਜੀ ਜਲੰਧਰ ਸਨ ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ ਕਿੱਡੇ ਉਹ ਸੰਵੇਦਨਸ਼ੀਲ ਨੇ ਲਾਰਡ ਆਰਡਰ ਨੂੰ ਲੈ ਕੇ ਹਿੰਦੂ ਸਿੱਖੇਕਤਾ ਨੂੰ ਲੈ ਕੇ ਇਸ ਤੋਂ ਗੱਲ ਸਾਫ਼ ਹੈ ਅੱਜ ਮੈਂ ਵਾਰਨਿੰਗ ਦਿੰਨਾ ਸਰਕਾਰ ਨੂੰ ਵੀ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ ਜੋ ਜਾਖੜ ਸਾਹਿਬ ਨੇ ਚਿੱਠੀ ਲਿਖੀ ਆ ਬਿਲਕੁਲ ਸਹੀ ਲਿਖੀ ਆ ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਦੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਆ ਯਾ ਕਾਂਗਰਸ ਦੀ ਭਾਜਪਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ ਉੱਥੇ ਤੱਕ ਸੀਮਿਤ ਰਹਿ ਗਈ ਆ ਮਗਰ ਜਿਹੜੇ ਦੇਸ਼ ਨੂੰ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ ਟਾਰਗੇਟਡ ਕਿਲਿੰਗ ਕਰ ਰਹੇ ਆ ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਇਹ ਬੜਾ ਵੱਡਾ ਫੇਲੀਅਰ ਆ ਲੈਪਸ ਆ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਔਰ ਜੇ ਇਹੀ ਹਾਲਾਤ ਰਹੇ ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ ਤੇ ਉਹ ਦਿਨ ਦੂਰ ਨਹੀਂ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ ਹਿੰਸਾ ਦਾ ਸ਼ਿਕਾਰ ਬਣੂਗਾ ਔਰ ਮੈਂ ਸਪਸ਼ਟ ਕਹਿ ਰਿਹਾ ਸਪਸ਼ਟ ਕਹਿ ਰਿਹਾ ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ ਇਹ ਚ ਟਾਰਗੇਟਡ ਅਟੈਕ ਹੁੰਦੇ ਰਹੇ ਜਿਦੇ ਨਾਲ ਪੰਜਾਬ ਚ ਸ਼ੌਕਵੇਵ ਜਾਣ ਇਹ ਸ਼ੌਕਵੇਵ ਭੇਜਣ ਦੀ ਤਿਆਰੀ ਹੈ ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋ